ਓਮ ਸ਼ਾਂਤੀ। ਅੱਜ ਸੁਣਦੇ ਹਾਂ ਪੰਜ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਅਵਿਅਕਤ ਮਹਾਵਾਕ ਰਿਵਾਈਜ਼ ਕੋਰਸ ਦੀ ਮੁਰਲੀ ਹੈ ਪੰਦਰਾਂ ਨਵੰਬਰ ਉੱਨੀ ਸੌ ਨਿਆਨਵੇਂ ਦੀ। ਮੁਰਲੀ ਦਾ ਸਾਰ ਹੈ ਬਾਪ ਸਮਾਨ ਬਣਨ ਦਾ ਸਹਿਜ ਪੁਰਸ਼ਾਰਥ ਆਗਿਆਕਾਰੀ ਬਣੋ। ਬਾਪ ਸਮਾਨ ਬਣਨ ਦਾ ਸਹਿਜ ਪੁਰਸ਼ਾਰਥ ਆਗਿਆਕਾਰੀ ਬਣੋ। ਅੱਜ ਬਾਪ ਦਾਦਾ ਆਪਣੇ ਹੋਲੀ ਹੰਸ ਮੰਡਲੀ ਨੂੰ ਵੇਖ ਰਹੇ ਨੇ। ਹਰ ਬੱਚਾ ਹੋਲੀ ਹੰਸ ਹੈ। ਸਦਾ ਮਨ ਵਿੱਚ ਗਿਆਨ ਰਤਨਾਂ ਦਾ ਮਨਨ ਕਰਦੇ ਰਹਿੰਦੇ ਨੇ। ਹੋਲੀ ਹੰਸ ਦਾ ਕੰਮ ਹੀ ਹੈ ਵਿਅਰਥ ਨੂੰ ਛੱਡ ਕੇ, ਵਿਅਰਥ ਦੇ ਕੰਕਰ ਨੂੰ ਛੱਡ ਕੇ ਗਿਆਨ ਰਤਨਾਂ ਦਾ ਮਨਨ ਕਰਨਾ। ਇੱਕ ਇੱਕ ਰਤਨ ਕਿੰਨਾ ਅਨਮੋਲ ਹੈ। ਹਰ ਇੱਕ ਬੱਚਾ ਗਿਆਨ ਰਤਨਾਂ ਦੀ ਖਾਨ ਬਣ ਗਏ। ਗਿਆਨ ਰਤਨਾਂ ਦੇ ਖਜ਼ਾਨੇ ਤੋਂ ਸਦਾ ਭਰਪੂਰ ਰਹਿੰਦੇ ਨੇ। ਅੱਜ ਬਾਪ ਦਾਦਾ ਬੱਚਿਆਂ ਵਿੱਚ ਇੱਕ ਵਿਸ਼ੇਸ਼ ਗੱਲ ਚੈੱਕ ਕਰ ਰਹੇ ਨੇ। ਉਹ ਕਿਹੜੀ ਸੀ? ਗਿਆਨ ਯੋਗ ਦੀ ਸਹਿਜ ਧਾਰਨਾ ਦਾ ਸਹਿਜ ਸਾਧਨ ਹੈ ਬਾਪ ਤੇ ਦਾਦਾ ਤੇ ਆਗਿਆਕਾਰੀ ਬਣ ਕੇ ਚੱਲਣਾ। ਬਾਪ ਦੇ ਰੂਪ ਵਿੱਚ ਆਗਿਆਕਾਰੀ, ਸਿੱਖਿਅਕ ਦੇ ਰੂਪ ਵਿੱਚ, ਸਤਿਗੁਰੂ ਦੇ ਰੂਪ ਵਿੱਚ ਵੀ ਆਗਿਆਕਾਰੀ, ਤਿੰਨੋਂ ਹੀ ਰੂਪਾਂ ਵਿੱਚ ਆਗਿਆਕਾਰੀ ਬਣਨਾ ਅਰਥਾਤ ਸਹਿਜ ਪੁਰਸ਼ਾਰਥੀ ਬਣਨਾ, ਕਿਉਂਕਿ ਤਿੰਨਾਂ ਹੀ ਰੂਪਾਂ ਵਿੱਚ ਬੱਚਿਆਂ ਨੂੰ ਆਗਿਆ ਮਿਲੀ ਹੋਈ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਹਰ ਸਮੇਂ ਹਰ ਕਰਤੱਵ ਦੀ ਆਗਿਆ ਮਿਲੀ ਹੋਈ ਹੈ। ਆਗਿਆ ਪ੍ਰਮਾਣ ਚੱਲਦੇ ਰਹੋ ਤਾਂ ਕਿਸੇ ਵੀ ਪ੍ਰਕਾਰ ਦੀ ਮਿਹਨਤ ਜਾਂ ਮੁਸ਼ਕਿਲ ਅਨੁਭਵ ਨਹੀਂ ਹੋਵੇਗੀ। ਹਰ ਸਮੇਂ ਦੇ ਮਨਸਾ ਸੰਕਲਪ, ਬਾਣੀ, ਕਰਮ ਤਿੰਨਾਂ ਹੀ ਪ੍ਰਕਾਰ ਦੀ ਆਗਿਆ ਸਪਸ਼ਟ ਮਿਲੀ ਹੋਈ ਹੈ। ਸੋਚਣ ਦੀ ਵੀ ਜ਼ਰੂਰਤ ਨਹੀਂ ਕੀ ਕਰੀਏ ਕੀ ਨਾ ਕਰੀਏ, ਇਹ ਰਾਈਟ ਹੈ ਜਾਂ ਰੋਂਗ ਹੈ, ਸੋਚਣ ਦੀ ਮਿਹਨਤ ਨਹੀਂ। ਪਰਮਾਤਮ ਆਗਿਆ ਹੈ ਸਦਾ ਸ਼੍ਰੀਮਤ ਸ੍ਰੇਸ਼ਟ ਮਤ। ਸਾਰੇ ਕੁਮਾਰ ਜੋ ਵੀ ਆਏ ਨੇ, ਚੰਗਾ ਸੰਗਠਨ ਹੈ। ਹਰ ਇੱਕ ਨੇ ਬਾਪ ਨਾਲ ਬਾਬਾ ਦਾ ਬੰਦੇ ਹੀ ਕਿਹੜਾ ਵਾਅਦਾ ਕੀਤਾ ਹੈ। ਜਦੋਂ ਬਾਬਾ ਤੇ ਬਣੇ ਤਾਂ ਵਾਅਦਾ ਕੀਤਾ ਨਾ, ਬਾਬਾ ਤਨ ਮਨ ਧਨ ਸੰਬੰਧ ਸਭ ਤੁਹਾਡਾ ਹੈ, ਪੱਕਾ ਵਾਅਦਾ ਕੀਤਾ। ਜਦੋਂ ਤਨ ਮਨ ਧਨ ਸੰਬੰਧ ਸਭ ਬਾਪ ਦਾ ਹੈ ਤਾਂ ਮੇਰਾ ਰਿਹਾ ਕੀ? ਮੇਰਾ ਕੁਝ ਵੀ ਨਹੀਂ। ਹੁੰਦਾ ਕੀ ਹੈ? ਤਨ ਮਨ ਧਨ ਜਨ ਬਾਪ ਹਵਾਲੇ ਕਰ ਦਿੰਦੇ ਹੋ।
ਪ੍ਰਵਿਰਤੀ ਵਾਲਿਆਂ ਨੇ ਕੀਤਾ ਹੈ। ਮੇਰਾ ਸਮਝ ਕੇ ਯੂਜ਼ ਤਾਂ ਨਹੀਂ ਕਰਦੇ। madhuban ਵਾਲਿਆਂ ਨੇ ਕੀਤਾ ਹੈ। ਮੇਰਾ ਸਮਝ ਕੇ ਯੂਜ਼ ਕਰਨਾ। ਜਦੋਂ ਮਨ ਬਾਪ ਨੂੰ ਦੇ ਦਿੱਤਾ ਤੇ ਆਪ ਤੁਹਾਡੇ ਕੋਲ ਅਮਾਨਤ ਹੈ, ਫਿਰ ਯੁੱਧ ਕਿਸ ਗੱਲ ਦੀ ਕਰਦੇ ਹੋ? ਮੇਰਾ ਮਨ ਪਰੇਸ਼ਾਨ ਹੈ, ਮੇਰੇ ਮਨ ਵਿੱਚ ਵਿਅਰਥ ਸੰਕਲਪ ਆਉਂਦੇ ਨੇ, ਮੇਰਾ ਮਨ ਵਿਚਲਿਤ ਹੁੰਦਾ ਹੈ। ਜਦੋਂ ਮੇਰਾ ਹੈ ਹੀ ਨਹੀਂ, ਅਮਾਨਤ ਹੈ, ਤਾਂ ਅਮਾਨਤ ਨੂੰ ਮੇਰਾ ਸਮਝ ਕੇ ਯੂਜ਼ ਕਰਨਾ ਅਮਾਨਤ ਵਿੱਚ ਖਿਆਨਤ ਨਹੀਂ। ਮਾਇਆ ਦੇ ਦੋ ਦਰਵਾਜ਼ੇ ਨੇ, ਮੈਂ ਤੇ ਮੇਰਾ। ਤਨ ਵੀ ਤੁਹਾਡਾ ਨਹੀਂ ਤਾਂ ਫਿਰ ਦੇਹ ਅਭਿਮਾਨ ਕਿੱਥੋਂ ਆ ਗਿਆ? ਮਨ ਵੀ ਤੁਹਾਡਾ ਨਹੀਂ ਤਾਂ ਮੇਰਾ ਮੇਰਾ ਕਿੱਥੋਂ ਆਇਆ? ਤੇਰਾ ਹੈ ਜਾਂ ਮੇਰਾ ਹੈ? ਬਾਪ ਦਾ ਹੈ ਜਾਂ ਸਿਰਫ ਕਹਿਣਾ ਹੈ, ਕਰਨਾ ਨਹੀਂ? ਕਹਿਣਾ ਬਾਪ ਦਾ, ਮੰਨਣਾ ਮੇਰਾ। ਸਿਰਫ ਪਹਿਲਾ ਵਾਅਦਾ ਯਾਦ ਕਰੋ, ਨਾ ਬੋਡੀ ਕੌਨਸ਼ੀਅਸ ਦੀ ਮੈਂ ਨਾ ਮੇਰਾ। ਜੋ ਬਾਬਾ ਦੀ ਆਗਿਆ, ਤਨ ਨੂੰ ਵੀ ਅਮਾਨਤ ਸਮਝੋ। ਫਿਰ ਮਿਹਨਤ ਦੀ ਜ਼ਰੂਰਤ ਹੈ ਕਿ ਕੋਈ ਵੀ ਕਮਜ਼ੋਰੀ ਆਂਦੀ ਹੈ ਤਾਂ ਇਹਨਾਂ ਦੋ ਸ਼ਬਦਾਂ ਨਾਲ ਹੀ ਆਂਦੀ ਹੈ, ਮੈਂ ਤੇ ਮੇਰਾ। ਨਾ ਤੁਹਾਡਾ ਤਨ ਹੈ, ਨਾ ਬਾਡੀ ਕੌਨਸ਼ੀਅਸ ਦਾ ਮੈਂ। ਮਨ ਵਿੱਚ ਜੋ ਵੀ ਸੰਕਲਪ ਚੱਲਦੇ ਨੇ, ਪੋਜ਼ਿਟਿਵ ਚਾਹੇ ਨੈਗੇਟਿਵ, ਬਾਬਾ ਨੇ ਕਿਹਾ ਕਿ ਮਨ ਨੂੰ ਜੋ ਸੰਕਲਪ ਚੱਲਦੇ ਨੇ, ਜੇਕਰ ਆਗਿਆਕਾਰੀ ਹੋ ਤਾਂ ਬਾਪ ਦੀ ਆਗਿਆ ਕੀ ਹੈ? ਪੋਜ਼ਿਟਿਵ ਸੋਚੋ, ਸ਼ੁਭ ਭਾਵਨਾ ਦੇ ਸੰਕਲਪ ਸੋਚੋ, ਫਾਲਤੂ ਸੰਕਲਪ ਸੋਚੋ, ਵਿਅਰਥ ਸੋਚੋ ਕਿ ਇਹ ਬਾਪ ਦੀ ਆਗਿਆ ਹੈ, ਨਹੀਂ। ਜਦੋਂ ਮਨ ਤੁਹਾਡਾ ਨਹੀਂ, ਫਿਰ ਵਿਅਰਥ ਸੰਕਲਪ ਕਿਉਂ ਕਰਦੇ ਹੋ? ਐਸਾ ਮਤਲਬ ਹੈ ਕਿ ਮਨ ਦੀ ਹਾਲੇ ਤੱਕ ਪ੍ਰੈਕਟੀਕਲ ਵਿੱਚ ਲਿਆਇਆ ਨਹੀਂ, ਨਾ ਹੀ ਬਾਪ ਦੀ ਆਗਿਆ ਨੂੰ ਪ੍ਰੈਕਟੀਕਲ ਵਿੱਚ ਲਿਆਇਆ ਹੈ। ਸਿਰਫ ਇੱਕ ਸ਼ਬਦ ਯਾਦ ਕਰੋ ਕਿ ਮੈਂ ਪਰਮਾਤਮ ਆਗਿਆਕਾਰੀ ਬੱਚਾ ਹਾਂ। ਬਾਪ ਦੀ ਆਗਿਆ ਹੈ ਜਾਂ ਨਹੀਂ, ਇਹ ਸੋਚੋ। ਜੋ ਆਗਿਆਕਾਰੀ ਬੱਚਾ ਹੁੰਦਾ ਹੈ, ਉਹ ਸਦਾ ਤੇ ਸਵਤः ਹੀ ਉਸ ਨੂੰ ਬਾਬਾ ਯਾਦ ਰਹਿੰਦੇ ਨੇ, ਸਵਤः ਹੀ ਪਿਆਰਾ ਹੁੰਦਾ ਹੈ, ਸਵਤः ਹੀ ਬਾਪ ਦੇ ਨੇੜੇ ਹੁੰਦਾ ਹੈ। ਚੈੱਕ ਕਰੋ, ਮੈਂ ਬਾਪ ਦੇ ਸਮੀਪ ਹਾਂ, ਬਾਪ ਦੇ ਆਗਿਆਕਾਰੀ ਹਾਂ। ਇੱਕ ਸ਼ਬਦ ਅੰਮ੍ਰਿਤ ਵੇਲੇ ਤੋਂ ਯਾਦ ਕਰ ਸਕਦੇ ਹੋ, ਮੈਂ ਕੌਣ?
ਆਗਿਆਕਾਰੀ ਜਾਂ ਕਦੇ-ਕਦੇ ਆਗਿਆਕਾਰੀ ਜਾਂ ਕਦੇ ਆਗਿਆ ਤੋਂ ਕਿਨਾਰਾ ਕਰਨ ਵਾਲਾ। ਬਾਪ ਦਾਦਾ ਸਦਾ ਕਹਿੰਦੇ ਨੇ ਕਿਸੇ ਵੀ ਰੂਪ ਵਿੱਚ ਇੱਕ ਬਾਬਾ ਦਾ ਸੰਬੰਧ ਯਾਦ ਰਹੇ, ਦਿਲ ਤੋਂ ਨਿਕਲੇ ਬਾਬਾ ਤਾਂ ਸਮੀਪਤਾ ਦਾ ਅਨੁਭਵ ਕਰੋਗੇ। ਮੰਤਰ ਮੁਆਫਿਕ ਨਹੀਂ ਕਹੋ ਬਾਬਾ ਬਾਬਾ, ਉਹ ਰਾਮ ਰਾਮ ਕਹਿੰਦੇ ਨੇ, ਤੁਸੀਂ ਬਾਬਾ ਬਾਬਾ ਕਹਿੰਦੇ ਹੋ, ਲੇਕਿਨ ਦਿਲ ਤੋਂ ਨਿਕਲੇ ਬਾਬਾ। ਹਰ ਕਰਮ ਕਰਨ ਤੋਂ ਪਹਿਲੇ ਚੈੱਕ ਕਰੋ, ਮਨ ਦੇ ਲਈ, ਤਨ ਦੇ ਲਈ, ਧਨ ਦੇ ਲਈ ਬਾਬਾ ਦੀ ਕੀ ਆਗਿਆ ਹੈ। ਕੁਮਾਰਾਂ ਕੋਲ ਚਾਹੇ ਕਿੰਨਾ ਥੋੜਾ ਧਨ ਹੈ, ਲੇਕਿਨ ਬਾਪ ਨੇ ਆਗਿਆ ਦਿੱਤੀ ਹੈ ਧਨ ਦਾ ਪੋਤਾ ਮੇਲ ਕਿਸ ਪ੍ਰਕਾਰ ਰੱਖੋ, ਉਵੇਂ ਰੱਖਿਆ ਹੈ ਜਾਂ ਜਿਵੇਂ ਆਂਦਾ ਹੈ ਉਵੇਂ ਹੀ ਚਲਾ ਲੈਂਦੇ ਹੋ। ਹਰ ਇੱਕ ਕੁਮਾਰ ਨੂੰ ਧਨ ਦਾ ਵੀ ਪੋਤਾ ਮੇਲ ਰੱਖਣਾ ਚਾਹੀਦਾ ਹੈ। ਧਨ ਨੂੰ ਕਿੱਥੇ ਤੇ ਕਿਵੇਂ ਯੂਜ਼ ਕਰਨਾ ਹੈ, ਮਨ ਨੂੰ ਵੀ ਕਿੱਥੇ ਤੇ ਕਿਵੇਂ ਯੂਜ਼ ਕਰਨਾ ਹੈ, ਤਨ ਨੂੰ ਵੀ ਕਿੱਥੇ ਲਗਾਉਣਾ ਹੈ, ਇਹ ਸਾਰਾ ਪੋਤਾ ਮੇਲ ਹੋਣਾ ਚਾਹੀਦਾ ਹੈ। ਤੁਹਾਡੀ ਦਾਦੀਆਂ ਜਦੋਂ ਧਾਰਨਾ ਦੀ ਕਲਾਸ ਕਰਾਉਂਦੀਆਂ ਨੇ, ਸਮਝਾਉਂਦੀਆਂ ਨੇ ਨਾ ਕਿ ਧਨ ਨੂੰ ਕਿਵੇਂ ਯੂਜ਼ ਕਰਨਾ ਹੈ, ਕੀ ਪੋਤਾ ਮੇਲ ਰੱਖੋ। ਕੁਮਾਰਾਂ ਨੂੰ ਪਤਾ ਹੈ ਕਿ ਪੋਤਾ ਮੇਲ ਕਿੱਥੇ ਲਗਾਉਣਾ ਹੈ, ਇਹ ਪਤਾ ਹੈ। ਥੋੜੇ ਜਿਹੇ ਹੱਥ ਉਠਾ ਰਹੇ ਨੇ, ਨਵੇਂ ਨਵੇਂ ਵੀ ਨੇ, ਉਹਨਾਂ ਨੂੰ ਸ਼ਾਇਦ ਪਤਾ ਨਹੀਂ। ਇਹਨਾਂ ਨੂੰ ਵੀ ਜ਼ਰੂਰ ਦੱਸਣਾ ਕਿ ਕੀ ਕੀ ਕਰਨਾ ਹੈ। ਨਿਸ਼ਚਿੰਤ ਹੋ ਜਾਣਗੇ, ਬੋਝ ਨਹੀਂ ਲੱਗੇਗਾ, ਕਿਉਂਕਿ ਤੁਹਾਡਾ ਸਭ ਦਾ ਲਕਸ਼ ਹੈ ਕੁਮਾਰ ਮਾਨਾ ਲਾਈਟ, ਡਬਲ ਲਾਈਟ। ਕੁਮਾਰਾਂ ਦਾ ਲਕਸ਼ਣ ਹੈ ਨਾ, ਸਾਨੂੰ ਨੰਬਰ ਵਨ ਆਣਾ ਹੈ, ਤਾਂ ਲਕਸ਼ ਦੇ ਨਾਲ ਨਾਲ ਲੱਛਣ ਵੀ ਚਾਹੀਦੇ ਨੇ। ਲਕਸ਼ ਬਹੁਤ ਉੱਚਾ, ਲੇਕਿਨ ਲੱਛਣ ਨਾ ਹੋਣ ਤਾਂ ਲਕਸ਼ ਤੱਕ ਪਹੁੰਚਣਾ ਮੁਸ਼ਕਿਲ ਹੈ। ਇਸ ਲਈ ਬਾਪ ਦੀ ਜੋ ਆਗਿਆ ਹੈ ਉਸ ਨੂੰ ਸਦਾ ਬੁੱਧੀ ਵਿੱਚ ਰੱਖ ਕਾਰਜ ਵਿੱਚ ਆਓ। ਬਾਪ ਦਾਦਾ ਨੇ ਪਹਿਲੇ ਵੀ ਸਮਝਾਇਆ, ਬ੍ਰਾਹਮਣ ਜੀਵਨ ਦੇ ਦੋ ਮੁੱਖ ਖਜ਼ਾਨੇ ਨੇ, ਸੰਕਲਪ, ਸਮੇਂ ਤੇ ਸਵਾਸ। ਤੁਹਾਡੇ ਸਵਾਸ ਵੀ ਬਹੁਤ ਅਨਮੋਲ ਨੇ, ਇੱਕ ਸਵਾਸ ਵੀ ਕੋਮਲ ਨਹੀਂ, ਵਿਅਰਥ ਨਾ ਹੋਵੇ। ਭਗਤੀ ਵਿੱਚ ਕਹਿੰਦੇ ਨੇ ਸਵਾਸੋ ਸਵਾਸ ਆਪਣੇ ਇਸ਼ਟ ਨੂੰ ਯਾਦ ਕਰੋ, ਸਵਾਸ ਵੀ ਵਿਅਰਥ ਨਾ ਜਾਵੇ। ਗਿਆਨ ਦਾ ਖਜ਼ਾਨਾ, ਸ਼ਕਤੀਆਂ ਦਾ ਖਜ਼ਾਨਾ ਇਹ ਤਾਂ ਹੈ ਹੀ, ਲੇਕਿਨ ਮੁੱਖ ਇਹ ਤਿੰਨੋਂ ਖਜ਼ਾਨੇ ਸੰਕਲਪ, ਸਮੇਂ ਤੇ ਸਵਾਸ ਆਗਿਆ ਪ੍ਰਮਾਣ ਸਫਲ ਹੁੰਦੇ ਨੇ, ਵਿਅਰਥ ਤਾਂ ਨਹੀਂ ਜਾਂਦੇ ਨਾ।
ਕਿਉਂਕਿ ਵਿਅਰਥ ਜਾਣ ਨਾਲ ਜਮਾ ਨਹੀਂ ਹੁੰਦਾ। ਜਮਾ ਦਾ ਖਾਤਾ ਸੰਗਮ ਯੁੱਗ ਤੇ ਹੀ ਜਮਾ ਕਰਨਾ ਹੈ। ਚਾਹੇ ਸਤਯੁਗ ਤ੍ਰੇਤਾ ਵਿੱਚ ਸ੍ਰੇਸ਼ਟ ਪਦ ਪ੍ਰਾਪਤ ਕਰਨਾ ਹੈ, ਚਾਹੇ ਦੁਆਪਰ ਕਲਯੁਗ ਵਿੱਚ ਪੂਜ્ય ਪਦ ਪਾਣਾ ਹੈ, ਲੇਕਿਨ ਦੋਨਾਂ ਦਾ ਜਮਾ ਇਹ ਸੰਗਮ ਤੇ ਕਰਨਾ ਹੈ। ਇਸ ਹਿਸਾਬ ਨਾਲ ਸੋਚੋ, ਸੰਗਮ ਸਮੇਂ ਦੇ ਜੀਵਨ ਦੀ ਛੋਟੇ ਜਿਹੇ ਜਨਮ ਤੋਂ ਸੰਕਲਪ ਸਮੇਂ ਸਵਾਸ ਕਿੰਨੇ ਅਨਮੋਲ ਨੇ। ਇਸ ਵਿੱਚ ਅਲਬੇਲੇ ਨਹੀਂ ਬਣਨਾ। ਜਿਵੇਂ ਆਇਆ ਉਵੇਂ ਦਿਨ ਬੀਤ ਗਿਆ, ਦਿਨ ਬੀਤਿਆ ਨਹੀਂ, ਲੇਕਿਨ ਇੱਕ ਇੱਕ ਦਿਨ ਵਿੱਚ ਬਹੁਤ ਬਹੁਤ ਗਵਾਇਆ। ਜਦੋਂ ਕੋਈ ਫਾਲਤੂ ਸੰਕਲਪ, ਫਾਲਤੂ ਸਮੇਂ ਜਾਂਦਾ ਹੈ, ਐਵੇਂ ਨਾ ਸੋਚੋ ਕਿ ਚਲੋ ਪੰਜ ਮਿੰਟ ਹੀ ਤਾਂ ਗਏ। ਸਮੇਂ ਨੂੰ ਬਚਾਓ। ਸਮੇਂ ਅਨੁਸਾਰ ਦੇਖੋ, ਪ੍ਰਕਿਰਤੀ ਵੀ ਆਪਣੇ ਕਾਰਜ ਵਿੱਚ ਕਿੰਨੀ ਤੀਵਰ ਹੈ, ਕੁਝ ਨਾ ਕੁਝ ਖੇਲ ਦਿਖਾਉਂਦੀ ਰਹਿੰਦੀ ਹੈ। ਲੇਕਿਨ ਪ੍ਰਕਿਰਤੀਪਤੀ ਬ੍ਰਾਹਮਣ ਬੱਚਿਆਂ ਦਾ ਇੱਕ ਹੀ ਖੇਲ ਹੈ, ਉੜਦੀ ਕਲਾ ਦਾ। ਪ੍ਰਕਿਰਤੀ ਤਾਂ ਖੇਲ ਦਿਖਾਉਂਦੀ ਹੈ, ਲੇਕਿਨ ਬ੍ਰਾਹਮਣ ਆਪਣੀ ਉੜਦੀ ਕਲਾ ਨਾਲ ਖੇਡ ਦਿਖਾ ਰਹੇ ਨੇ। ਕੋਈ ਬੱਚਿਆਂ ਨੇ ਬਾਪ ਦਾਦਾ ਨੂੰ ਉੜੀਸਾ ਦੇ ਸਮੁੰਦਰੀ ਤੂਫਾਨ ਦੀ ਰਿਜ਼ਲਟ ਲਿਖ ਕੇ ਦਿੱਤੀ, ਬਾਬਾ ਇਹ ਇਹ ਹੋਇਆ, ਤਾਂ ਪ੍ਰਕਿਰਤੀ ਦਾ ਖੇਡ ਤਾਂ ਦੇਖ ਲਿਆ। ਬਾਪ ਦਾਦਾ ਪੁੱਛਦੇ ਨੇ, ਤੁਸੀਂ ਲੋਕਾਂ ਨੇ ਸਿਰਫ ਪ੍ਰਕਿਰਤੀ ਦਾ ਖੇਡ ਦੇਖਿਆ ਜਾਂ ਆਪਣੀ ਉੜਦੀ ਕਲਾ ਵਿੱਚ ਬਿਜ਼ੀ ਰਹੇ ਜਾਂ ਸਿਰਫ ਸਮਾਚਾਰ ਹੀ ਸੁਣਦੇ ਰਹੇ? ਸਮਾਚਾਰ ਸੁਣਨਾ ਪੈਂਦਾ ਹੈ, ਪਰ ਜਿੰਨਾ ਸਮਾਚਾਰ ਸੁਣਨ ਵਿੱਚ ਇੰਟਰਸਟ ਹੁੰਦਾ ਹੈ, ਓਨਾ ਆਪਣੀ ਉੜਦੀ ਕਲਾ ਦੀ ਬਾਜੀ ਵਿੱਚ ਰਹਿਣ ਦਾ ਇੰਟਰਸਟ ਰਿਹਾ। ਕਈ ਬੱਚੇ ਗੁਪਤ ਯੋਗੀ ਵੀ ਨੇ। ਅਜਿਹੇ ਗੁਪਤ ਯੋਗੀ ਬੱਚਿਆਂ ਨੂੰ ਬਾਪ ਦਾਦਾ ਦੀ ਬਹੁਤ ਮਦਦ ਮਿਲਦੀ ਹੈ। ਅਜਿਹੇ ਬੱਚੇ ਸਵਯੰ ਵੀ ਅਚਲ ਸਾਖੀ ਤੇ ਵਾਯੂਮੰਡਲ ਵਿੱਚ ਵੀ ਸਮੇਂ ਤੇ ਸਹਿਯੋਗ ਦਿੱਤਾ। ਜਿਵੇਂ ਸਥੂਲ ਸਹਿਯੋਗ ਦੇਣ ਵਾਲੇ ਚਾਹੇ ਗਵਰਨਮੈਂਟ ਚਾਹੇ ਆਸ-ਪਾਸ ਦੇ ਲੋਕ ਸਹਿਯੋਗ ਦੇਣ ਦੇ ਲਈ ਤਿਆਰ ਹੋ ਜਾਂਦੇ ਨੇ, ਐਵੇਂ ਬ੍ਰਾਹਮਣ ਆਤਮਾਵਾਂ ਨੇ ਆਪਣਾ ਸਹਿਯੋਗ, ਸ਼ਕਤੀ ਦੇਣ ਦਾ, ਸੁੱਖ ਦੇਣ ਦਾ ਜੋ ਈਸ਼ਵਰੀ ਕਾਰਜ ਹੈ, ਕੀ ਉਹ ਕਾਰਜ ਕੀਤਾ? ਜਿਵੇਂ ਉਸ ਗਵਰਨਮੈਂਟ ਨੇ ਕੀਤਾ, ਫਲਾਣੇ ਦੇਸ਼ ਨੇ ਇਹ ਕੀਤਾ, ਫਲਾਣੇ ਨੇ ਇਹ ਕੀਤਾ, ਫੌਰਨ ਅਨਾਉਂਸਮੈਂਟ ਕਰਨ ਲੱਗ ਜਾਂਦੇ ਨੇ ਨਾ। ਤਾਂ ਬਾਪ ਦਾਦਾ ਪੁੱਛਦੇ ਨੇ, ਤੁਸੀਂ ਬ੍ਰਾਹਮਣਾਂ ਨੇ ਇਹ ਕਾਰਜ ਕੀਤਾ, ਤੁਹਾਨੂੰ ਵੀ ਤਾਂ ਅਲਰਟ ਰਹਿਣਾ ਚਾਹੀਦਾ ਹੈ ਨਾ। ਸਥੂਲ ਸਹਿਯੋਗ ਦੇਣਾ ਇਹ ਵੀ ਜ਼ਰੂਰੀ ਹੈ। ਬਾਬਾ ਮਨਾ ਨਹੀਂ ਕਰਦੇ।
ਲੇਕਿਨ ਜੋ ਬ੍ਰਾਹਮਣ ਆਤਮਾਵਾਂ ਦਾ ਵਿਸ਼ੇਸ਼ ਕਾਰਜ ਹੈ, ਜੋ ਕੋਈ ਹੋਰ ਸਹਿਯੋਗ ਦੇ ਨਹੀਂ ਸਕਦਾ, ਅਜਿਹਾ ਸਹਿਯੋਗ ਅਲਰਟ ਹੋ ਕੇ ਤੁਸੀਂ ਦਿੱਤਾ। ਲੇਕਿਨ ਪਹਿਲੇ ਮਨ ਵਿੱਚ ਸ਼ਾਂਤੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਅੰਨ ਵੀ ਚਾਹੀਦੇ ਨੇ, ਵਸਤਰ ਵੀ ਚਾਹੀਦੇ ਨੇ, ਲੇਕਿਨ ਪਹਿਲੇ ਮਨ ਵਿੱਚ ਸ਼ਾਂਤੀ ਚਾਹੀਦੀ ਹੈ, ਸਾਹਮਣਾ ਕਰਨ ਦੀ ਸ਼ਕਤੀ ਚਾਹੀਦੀ ਹੈ। ਤਾਂ ਸਥੂਲ ਦੇ ਨਾਲ ਨਾਲ ਸੂਖਸ਼ਮ ਸਹਿਯੋਗ ਬ੍ਰਾਹਮਣ ਹੀ ਦੇ ਸਕਦੇ ਨੇ, ਹੋਰ ਕੋਈ ਨਹੀਂ ਦੇ ਸਕਦਾ। ਇਹ ਕੁਝ ਨਹੀਂ, ਇਹ ਤਾਂ ਹਾਲੇ ਰਿਹਰਸਲ ਹੈ, ਰੀਅਲ ਤਾਂ ਆਉਣ ਵਾਲਾ ਹੈ। ਤਾਂ ਉਸ ਦੀ ਰਿਹਰਸਲ ਤੁਹਾਨੂੰ ਵੀ ਬਾਬਾ ਇਸ ਸਮੇਂ ਕਰਾ ਰਿਹਾ ਹੈ। ਤਾਂ ਜੋ ਸ਼ਕਤੀਆਂ, ਜੋ ਖਜ਼ਾਨੇ ਤੁਹਾਡੇ ਕੋਲ ਨੇ, ਉਸ ਨੂੰ ਸਮੇਂ ਤੇ ਯੂਜ਼ ਕਰਨਾ ਆਂਦਾ ਹੈ। ਕੁਮਾਰ ਕੀ ਕਰਨਗੇ? ਸ਼ਕਤੀਆਂ ਜਮਾ ਹੈ, ਸ਼ਾਂਤੀ ਜਮਾ ਹੈ, ਯੂਜ਼ ਕਰਨਾ ਆਂਦਾ ਹੈ। ਹੱਥ ਤਾਂ ਬਹੁਤ ਚੰਗਾ ਉਠਾਉਂਦੇ ਨੇ, ਪਰ ਹੁਣ ਪ੍ਰੈਕਟੀਕਲ ਵਿੱਚ ਦਿਖਾਣਾ ਹੈ, ਸਾਖੀ ਹੋ ਕੇ ਦੇਖਣਾ ਵੀ ਹੈ, ਸੁਣਨਾ ਵੀ ਹੈ, ਸਹਿਯੋਗ ਵੀ ਦੇਣਾ ਹੈ। ਆਖਰੀ ਰੀਅਲ ਜਦੋਂ ਪਾਠ ਵੱਜੇਗਾ, ਉਸ ਵਿੱਚ ਸਾਖੀ ਨਿਰਭੈ ਹੋਕਰ ਦੇਖਣਗੇ ਵੀ, ਪਾਠ ਵੀ ਵਜਾਣਗੇ। ਕਿਹੜਾ ਪਾਠ? ਦਾਤਾ ਦੇ ਬੱਚੇ ਦਾਤਾ ਬਣ, ਜੋ ਆਤਮਾਵਾਂ ਨੂੰ ਚਾਹੀਦਾ ਹੈ ਉਹ ਦਿੰਦੇ ਰਹੋ। ਮਾਸਟਰ ਦਾਤਾ ਹੋਣਾ, ਸਟਾਕ ਜਮਾ ਕਰੋ। ਜਿੰਨਾ ਸਟਾਕ ਆਪਣੇ ਕੋਲ ਜਮਾ ਹੋਏਗਾ, ਉਨਾ ਹੀ ਦਾਤਾ ਬਣ ਸਕੋਗੇ। ਅੰਤ ਤੱਕ ਆਪਣੇ ਲਈ ਜਮਾ ਕਰਦੇ ਰਹੋਗੇ ਤਾਂ ਦਾਤਾ ਨਹੀਂ ਬਣ ਸਕੋਗੇ। ਅਨੇਕ ਜਨਮ ਜੋ ਸ਼੍ਰੇਸ਼ਠ ਪਦ ਪਾਣਾ ਹੈ ਉਹ ਪ੍ਰਾਪਤ ਨਹੀਂ ਕਰ ਸਕੋਗੇ। ਇਸ ਲਈ ਇੱਕ ਗੱਲ, ਆਪਣੇ ਕੋਲ ਸਟਾਕ ਜਮਾ ਕਰੋ। ਸ਼ੁਭ ਭਾਵਨਾ, ਸ਼ੁਭਕਾਮਨਾ ਦਾ ਭੰਡਾਰਾ ਸਦਾ ਭਰਪੂਰ ਹੋਵੇ। ਦੂਜਾ, ਜੋ ਵਿਸ਼ੇਸ਼ ਸ਼ਕਤੀਆਂ ਹੈ, ਉਹ ਸ਼ਕਤੀਆਂ ਜਿਸ ਸਮੇਂ ਜਿਸ ਨੂੰ ਚਾਹੀਦੀ ਹੈ ਉਹ ਦੇ ਸਕੋ। ਹੁਣ ਸਮੇਂ ਅਨੁਸਾਰ ਸਿਰਫ ਆਪਣੇ ਪੁਰਸ਼ਾਰਥ ਵਿੱਚ ਸੰਕਲਪ ਤੇ ਸਮੇਂ ਦੋ, ਨਾਲ ਨਾਲ ਦਾਤਾਪਨ ਵਿਸ਼ਵ ਨੂੰ ਵੀ ਸਹਿਯੋਗ ਦਿਓ। ਆਪਣਾ ਪੁਰਸ਼ਾਰਥ ਸੁਣਾਇਆ। ਅੰਮ੍ਰਿਤ ਵੇਲੇ ਸੋਚੋ, ਮੈਂ ਆਗਿਆਕਾਰੀ ਬੱਚਾ ਹਾਂ, ਹਰ ਕਰਮ ਦੇ ਲਈ ਆਗਿਆ ਮਿਲੀ ਹੋਈ ਹੈ, ਉੱਠਣ ਦੀ, ਸੌਣ ਦੀ, ਖਾਣ ਦੀ, ਕਰਮਯੋਗੀ ਬਣਨ ਦੀ, ਹਰ ਕਰਮ ਦੀ ਆਗਿਆ ਮਿਲੀ ਹੋਈ ਹੈ। ਆਗਿਆਕਾਰੀ ਬਣਨਾ ਇਹੀ ਬਾਪ ਸਮਾਨ ਬਣਨਾ ਹੈ। ਬਸ ਸ਼੍ਰੀਮਤ ਤੇ ਚੱਲਣਾ, ਨਾ ਮਨਮਤ ਨਾ ਪਰਮਤ। ਐਡੀਸ਼ਨ ਨਹੀਂ ਹੋਵੇ, ਕਦੇ ਮਨਮਤ ਤੇ ਕਦੇ ਪਰਮਤ ਤੇ ਚੱਲੋਗੇ ਤਾਂ ਮਿਹਨਤ ਕਰਨੀ ਪਵੇਗੀ, ਸਹਿਜ ਨਹੀਂ ਹੋਏਗਾ, ਕਿਉਂਕਿ ਮਨਮਤ ਪਰਮਤ ਉੱਡਣ ਨਹੀਂ ਦੇਵੇਗੀ। ਮਨਮਤ ਪਰਮਤ ਬੋਝ ਵਾਲੀ ਹੈ, ਬੋਝ ਉੱਡਣ ਨਹੀਂ ਦੇਵੇਗਾ। ਸ਼੍ਰੀਮਤ ਡਬਲ ਲਾਈਟ ਬਣਾਉਂਦੀ ਹੈ। ਸ਼੍ਰੀਮਤ ਤੇ ਚੱਲਣਾ ਅਰਥਾਤ ਸਹਿਜ ਬਾਪ ਸਮਾਨ ਬਣਨਾ।
ਸ਼੍ਰੀਮਤ ਤੇ ਚੱਲਣ ਵਾਲਿਆਂ ਨੂੰ ਕੋਈ ਵੀ ਪਰਿਸਥਿਤੀ ਹੇਠਾਂ ਨਹੀਂ ਲਿਆ ਸਕਦੀ, ਤਾਂ ਸ਼੍ਰੀਮਤ ਤੇ ਚੱਲਣਾ ਆਂਦਾ ਹੈ ਨਾ। ਅੱਛਾ, ਕੁਮਾਰ ਹੁਣ ਕੀ ਕਰਨਗੇ? ਨਿਮੰਤਰਣ ਮਿਲਿਆ, ਸਪੈਸ਼ਲ ਖਾਤਰੀ ਹੋਈ। ਦੇਖੋ ਕਿੰਨੇ ਲਾਡਲੇ ਹੋ ਗਏ ਹੋ, ਹੁਣ ਅੱਗੇ ਕੀ ਕਰੋਗੇ? ਰਿਸਪੌਂਸ ਦੋਗੇ ਜਾਂ ਜਿੱਥੇ ਦੇ ਹੋ ਉੱਥੋਂ ਦੇ, ਇੱਥੇ ਆਏ ਇੱਥੋਂ ਦੇ, ਉੱਥੋਂ ਦੇ ਗਏ ਉੱਥੋਂ ਦੇ, ਐਵੇਂ ਤਾਂ ਨਹੀਂ ਹੋਣਾ। ਇੱਥੇ ਤਾਂ ਬੜੇ ਮਜ਼ੇ ਵਿੱਚ ਹੋ, ਮਾਇਆ ਦੇ ਵਾਰ ਤੋਂ ਬਚੇ ਹੋਏ ਹੋ। ਅਜਿਹਾ ਕੋਈ ਹੈ ਜਿਸ ਨੂੰ ਇੱਥੇ madhuban ਵਿੱਚ ਮਾਇਆ ਆਈ ਹੋਵੇ? ਅਜਿਹਾ ਕੋਈ ਹੈ ਜਿਸ ਨੂੰ madhuban ਵਿੱਚ ਮਿਹਨਤ ਕਰਨੀ ਪਵੇ? ਸੇਫ ਹੋ, ਅੱਛਾ ਹੈ, ਬਾਪ ਦਾਦਾ ਵੀ ਖੁਸ਼ ਹੁੰਦੇ ਨੇ। ਸਮੇਂ ਆਏਗਾ ਜਦੋਂ ਯੂਥ ਗਰੁੱਪ ਤੇ ਗਵਰਨਮੈਂਟ ਦਾ ਅਟੈਂਸ਼ਨ ਜਾਏਗਾ, ਲੇਕਿਨ ਜਦੋਂ ਜਾਏਗਾ ਉਦੋਂ ਜਦੋਂ ਤੁਸੀਂ ਵਿਘਨ ਵਿਨਾਸ਼ਕ ਬਣ ਜਾਓਗੇ। ਵਿਘਨ ਵਿਨਾਸ਼ਕ ਕਿਸ ਦਾ ਨਾਮ ਹੈ? ਤੁਸੀਂ ਲੋਕਾਂ ਦਾ ਨਾ ਹੈ। ਵਿਘਨਾਂ ਦੀ ਹਿੰਮਤ ਨਹੀਂ ਜੋ ਕੁਮਾਰ ਦਾ ਸਾਹਮਣਾ ਕਰੇ, ਤਾਂ ਕਹਾਂਗੇ ਵਿਘਨ ਵਿਨਾਸ਼ਕ। ਵਿਘਨ ਦੀ ਹਾਰ ਭਲੇ ਹੋਵੇ ਲੇਕਿਨ ਵਾਰ ਨਾ ਕਰਨ। ਵਿਘਨ ਵਿਨਾਸ਼ਕ ਬਣਨ ਦੀ ਹਿੰਮਤ ਹੈ ਜਾਂ ਉੱਥੇ ਜਾ ਕੇ ਪੱਤਰ ਲਿਖੋਗੇ, ਦਾਦੀ ਬਹੁਤ ਚੰਗਾ ਸੀ ਲੇਕਿਨ ਪਤਾ ਨਹੀਂ ਕੀ ਹੋ ਗਿਆ, ਐਵੇਂ ਤਾਂ ਨਹੀਂ ਲਿਖੋਗੇ। ਇਹੀ ਖੁਸ਼ਖਬਰੀ ਸੁਣਾਓ, ਓਕੇ ਵੈਰੀ ਗੁੱਡ, ਵਿਘਨ ਵਿਨਾਸ਼ਕ ਹਾਂ, ਬਸ ਇੱਕ ਅਕਸ਼ਰ ਲਿਖੋ, ਜ਼ਿਆਦਾ ਲੰਬਾ ਪੱਤਰ ਨਹੀਂ, ਓਕੇ। ਅੱਛਾ, madhuban ਦੀ ਵਿਸ਼ੇਸ਼ਤਾ ਬਾਪ ਦਾਦਾ ਕੋਲ ਪਹੁੰਚ ਗਈ। madhuban ਵਾਲਿਆਂ ਨੇ ਆਪਣੇ ਚਾਰਟ ਭੇਜੇ ਨੇ, ਬਾਪ ਦਾਦਾ ਕੋਲ ਪਹੁੰਚ ਗਏ। ਬਾਪ ਦਾਦਾ ਸਾਰੇ ਬੱਚਿਆਂ ਨੂੰ ਆਗਿਆ ਮੰਨਣ ਵਾਲੇ ਆਗਿਆਕਾਰੀ ਬੱਚਿਆਂ ਨੂੰ ਨਜ਼ਰ ਨਾਲ ਦੇਖਦੇ ਨੇ। ਵਿਸ਼ੇਸ਼ ਕਾਰਜ ਮਿਲਾ, ਐਵਰ ਰੈਡੀ ਬਣ ਗਈ, ਐਸੀ ਵਿਸ਼ੇਸ਼ ਮੁਬਾਰਕ ਦੇ ਰਹੇ ਨੇ। ਅੱਛਾ, ਹਰ ਇੱਕ ਨੇ ਆਪਣਾ ਸਪਸ਼ਟ ਲਿਖਿਆ ਹੈ। ਦਾਦੀ ਨੂੰ ਦੇਖਦੇ ਹੋਏ ਤੁਸੀਂ ਵੀ ਰਿਜ਼ਲਟ ਦੇਖ ਕੇ ਕਲਾਸ ਕਰਾਣਾ। ਆਪਣੀ ਅਵਸਥਾ ਦਾ ਚਾਰਟ ਚੰਗਾ ਲਿਖਿਆ ਹੈ। ਬਾਪ ਦਾਦਾ ਮੁਬਾਰਕ ਦੇ ਰਹੇ ਨੇ। ਸੱਚੀ ਦਿਲ ਤੇ ਸਾਹਿਬ ਰਾਜੀ ਹੁੰਦਾ ਹੈ। ਅੱਛਾ, ਚਾਰੋਂ ਓਰ ਦੇ ਬਾਪ ਦਾਦਾ ਦੇ ਆਗਿਆਕਾਰੀ ਬੱਚਿਆਂ ਨੂੰ, ਸਦਾ ਵਿਘਨ ਵਿਨਾਸ਼ਕ ਬੱਚਿਆਂ ਨੂੰ, ਸਦਾ ਸ਼੍ਰੀਮਤ ਤੇ ਸਹਿਜ ਚੱਲਣ ਵਾਲੇ, ਮਿਹਨਤ ਤੋਂ ਮੁਕਤ ਰਹਿਣ ਵਾਲੇ, ਮੌਜ ਵਿੱਚ ਉੱਡਣ ਉਡਾਣ ਵਾਲੇ, ਸਰਵ ਖਜ਼ਾਨਿਆਂ ਦੇ ਭੰਡਾਰ ਤੋਂ ਭਰਪੂਰ ਰਹਿਣ ਵਾਲੇ, ਅਜਿਹੇ ਬਾਪ ਦੇ ਸਮੀਪ ਸਮਾਨ ਰਹਿਣ ਵਾਲੇ ਬੱਚਿਆਂ ਨੂੰ ਬਹੁਤ ਬਹੁਤ ਯਾਦ ਪਿਆਰ ਤੇ ਨਮਸਤੇ। ਕੁਮਾਰਾਂ ਨੂੰ ਵਿਸ਼ੇਸ਼ ਅਥਕ ਐਵਰ ਰੈਡੀ, ਸਦਾ ਉੜਦੀ ਕਲਾ ਵਿੱਚ ਉੱਡਣ ਵਾਲਿਆਂ ਨੂੰ ਬਾਪ ਦਾਦਾ ਦਾ ਵਿਸ਼ੇਸ਼ ਯਾਦ ਪਿਆਰ ਤੇ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਬਾਪ ਦਾਦਾ ਨੇ ਡਾਇਮੰਡ ਹਾਲ ਵਿੱਚ ਬੈਠੇ ਹੋਏ ਸਾਰੇ ਭਾਈ ਭੈਣਾਂ ਨੂੰ ਦ੍ਰਿਸ਼ਟੀ ਦੇਣ ਦੇ ਲਈ ਹਾਲ ਦਾ ਪੂਰਾ ਚੱਕਰ ਲਗਾਇਆ।
ਫਿਰ ਬਾਬਾ ਬੋਲੇ, ਬਾਪ ਦਾਦਾ ਦਾ ਹਰ ਇੱਕ ਬੱਚੇ ਨਾਲ ਬਹੁਤ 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 ਪਿਆਰ ਹੈ। ਐਵੇਂ ਨਾ ਸਮਝੋ ਹਮਾਰੇ ਸਾਡੇ ਨਾਲੋਂ ਬਾਪ ਦਾਦਾ ਦਾ ਪਿਆਰ ਘੱਟ ਹੈ। ਤੁਸੀਂ ਚਾਹੇ ਭੁੱਲ ਜਾਓ, ਲੇਕਿਨ ਬਾਪ ਨਿਰੰਤਰ ਹਰ ਬੱਚੇ ਦੀ ਮਾਲਾ ਜਪਦੇ ਰਹਿੰਦੇ ਨੇ, ਕਿਉਂਕਿ ਬਾਪ ਦਾਦਾ ਨੂੰ ਹਰ ਬੱਚੇ ਦੀ ਵਿਸ਼ੇਸ਼ਤਾ ਸਦਾ ਸਾਹਮਣੇ ਰਹਿੰਦੀ ਹੈ। ਕੋਈ ਵੀ ਬੱਚਾ ਵਿਸ਼ੇਸ਼ ਨਾ ਹੋ, ਐਵੇਂ ਨਹੀਂ, ਹਰ ਬੱਚਾ ਵਿਸ਼ੇਸ਼ ਹੈ। ਬਾਬਾ ਕਦੇ ਵੀ ਇੱਕ ਬੱਚੇ ਨੂੰ ਭੁੱਲਦਾ ਨਹੀਂ। ਤਾਂ ਸਾਰੇ ਆਪਣੇ ਆਪ ਨੂੰ ਵਿਸ਼ੇਸ਼ ਆਤਮਾ ਹਾਂ, ਵਿਸ਼ੇਸ਼ ਕਾਰਜ ਦੇ ਨਿਮਿਤ ਹਾਂ, ਅਜਿਹਾ ਸਮਝ ਕੇ ਅੱਗੇ ਵਧਦੇ ਚਲੋ। ਅੱਛਾ, ਵਰਦਾਨ ਹੈ ਸਦਾ ਰੂਹਾਨੀ ਸਥਿਤੀ ਵਿੱਚ ਰਹੇ, ਦੂਜਿਆਂ ਨੂੰ ਵੀ ਰੂਹ ਦੇਖਣ ਵਾਲੇ ਰੂਹਾਨੀ ਰੂਹੇ ਗੁਲਾਬ ਭਵ। ਸਦਾ ਰੂਹਾਨੀ ਸਥਿਤੀ ਵਿੱਚ ਰਹਿ, ਦੂਜਿਆਂ ਨੂੰ ਵੀ ਰੂਹ ਦੇਖਣ ਵਾਲੇ ਰੂਹਾਨੀ ਰੂਹੇ ਗੁਲਾਬ ਭਵ। ਰੂਹੇ ਗੁਲਾਬ ਅਰਥਾਤ ਜਿਸ ਵਿੱਚ ਸਦਾ ਰੂਹਾਨੀ ਖੁਸ਼ਬੂ ਹੋਵੇ। ਰੂਹਾਨੀ ਖੁਸ਼ਬੂ ਵਾਲੇ ਜਿੱਥੇ ਵੀ ਦੇਖਣਗੇ, ਜਿਸ ਨੂੰ ਵੀ ਦੇਖਣਗੇ, ਰੂਹ ਨੂੰ ਦੇਖਣਗੇ, ਸਰੀਰ ਨੂੰ ਨਹੀਂ। ਜੋ ਖੁਦ ਹੀ ਸਦਾ ਰੂਹਾਨੀ ਸਥਿਤੀ ਵਿੱਚ ਰਹੋ, ਦੂਜਿਆਂ ਨੂੰ ਵੀ ਰੂਹ ਰੂਪ ਵਿੱਚ ਦੇਖੋ। ਜੈਸ ਜਿਵੇਂ ਬਾਬਾ ਉੱਚੇ ਤੇ ਉੱਚਾ, ਐਵੇਂ ਉਸਦਾ ਬਗੀਚਾ ਵੀ ਉੱਚੇ ਤੇ ਉੱਚਾ ਹੈ। ਜਿਸ ਬਗੀਚੇ ਦਾ ਵਿਸ਼ੇਸ਼ ਸ਼ਿੰਗਾਰ ਰੂਹੇ ਗੁਲਾਬ। ਤੁਸੀਂ ਬੱਚੇ ਹੋ, ਤੁਹਾਡੀ ਰੂਹਾਨੀ ਖੁਸ਼ਬੂ ਅਨੇਕ ਆਤਮਾਵਾਂ ਦਾ ਕਲਿਆਣ ਕਰਨ ਵਾਲੀ ਹੈ। ਸਲੋਗਨ ਹੈ, ਮਰਿਆਦਾ ਤੋੜ ਕੇ ਕਿਸੇ ਨੂੰ ਸੁੱਖ ਦਿੱਤਾ, ਉਹ ਵੀ ਦੁੱਖ ਦੇ ਖਾਤੇ ਵਿੱਚ ਜਮ੍ਹਾਂ ਹੋ ਜਾਵੇਗਾ। ਮਰਿਆਦਾ ਤੋੜ ਕੇ ਕਿਸੇ ਨੂੰ ਸੁੱਖ ਦਿੱਤਾ, ਉਹ ਵੀ ਦੁੱਖ ਦੇ ਖਾਤੇ ਵਿੱਚ ਜਮ੍ਹਾਂ ਹੋ ਜਾਵੇਗਾ। ਓਮ ਸ਼ਾਂਤੀ।